ਜੀ ਭੈਣ ਜੀ, ਪਿੰਡ ਦੇ ਲੋਕਾਂ ਤੁਹਾਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚ ਦਾ ਤਾਜ ਸਿਰਜਿਆ, ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪ੍ਭਜੋਤ ਕੌਰ, ਪਿੰਡ ਬੈਂਸ ਤੋਂ ਸਰਪੰਚ। ਲੋਕਾਂ ਨੇ ਮੈਨੂੰ ਸਰਪੰਚ ਚੁਣ ਕੇ ਬਹੁਤ ਮਾਣ ਬਖਸ਼ਿਆ ਹੈ। ਮੈਂ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੀ ਹਾਂ। ਮੈਂ ਵਿਸ਼ਵਾਸ ਦਿਵਾਉਂਦੀ ਹਾਂ ਕਿ ਮੈਂ ਪਿੰਡ ਦਾ ਸਰਬਪੱਖੀ ਵਿਕਾਸ ਕਰਾਂਗੀ।
ਸੋ ਅਹ ਸਰਪੰਚ ਸਾਹਿਬ, ਪਿਛਲੀ ਪੰਚਾਇਤ ਵੱਲੋਂ ਕਿਹੜੇ ਪੈਂਡਿੰਗ ਕੰਮ ਰਹਿ ਚੁੱਕੇ ਜੋ ਤੁਹਾਡੀ ਅਗਵਾਈ ਵਿੱਚ ਪੂਰੇ ਕਰਾਏ ਜਾਣ?
ਸਾਡੇ ਪਿੰਡ ਦੇ ਕਾਫੀ ਕੰਮ ਹੈਗੇ ਨੇ ਕਰਾਉਣ ਵਾਲੇ, ਜਿਵੇਂ ਕਿ ਸ਼ਮਸ਼ਾਨ ਘਾਟ ਹੈ, ਪਲੇਗਰਾਊਂਡ ਦਾ ਕੰਮ ਚੱਲ ਰਿਹਾ ਹੈ, ਸ਼ੁਰੂ ਕਰਵਾ ਦਿੱਤਾ ਗਿਆ ਹੈ, ਅਤੇ ਪਾਰਕ ਦਾ ਕੰਮ ਹੈ, ਸੜਕਾਂ, ਗਲੀਆਂ, ਨਾਲੀਆਂ ਦੇ ਕਾਫੀ ਕੰਮ ਹੈਗੇ ਨੇ, ਬੱਸ ਸਟੈਂਡ ਦਾ ਕੰਮ ਹੈਗਾ ਵਾ, ਜਿਵੇਂ ਆਪਣੀ ਪੰਚਾਇਤ ਘਰ ਦਾ ਕੰਮ ਵੀ ਹੈਗਾ ਵਾ। ਕਾਫੀ ਕੰਮ ਪੈਂਡਿੰਗ ਹੈਗੇ ਕਰਨ ਵਾਲੇ।
ਸਰਪੰਚ ਸਾਹਿਬ, ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ ਵਿੱਚ ਹੁੰਦੀ ਆ, ਜਿਹੜੇ ਯੋਗ ਲੋਕ ਹੁੰਦੇ ਆ ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣੇ ਹੁੰਦੇ, ਸੋ ਨਜਾਇਜ਼ ਰਾਸ਼ਨ ਕਾਰਡ ਨਾਲ ਗਰੀਬ ਤੱਕ ਰਾਸ਼ਨ ਨਹੀਂ ਪਹੁੰਚਦਾ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ ਦੇ ਵਿੱਚ ਕੋਈ ਸਮੱਸਿਆ ਹੈਗੀ?
ਨਹੀਂ, ਇੱਦਾਂ ਦੀ ਕੋਈ ਸਮੱਸਿਆ ਨਹੀਂ ਹੈਗੀ ਸਾਡੇ ਪਿੰਡ 'ਚ।
ਬਿਲਕੁਲ ਠੀਕ ਆ।
ਹਾਂਜੀ।
ਸਰਪੰਚ ਸਾਹਿਬ, ਪਿੰਡ ਦੀ ਐਜੂਕੇਸ਼ਨ ਲੈ ਕੇ ਕਿਵੇਂ ਦੇਖਦੇ ਹੋ? ਕੀ ਲੱਗਦਾ ਸਕੂਲ ਦੇ ਵਿੱਚ ਕੋਈ ਸਟਾਫ ਦੀ ਕਮੀ ਆ ਜਾਂ ਇਹ ਅਪਗ੍ਰੇਡ ਹੋਣ ਦੀ ਲੋੜ ਹੈਗੀ ਹੈ?
ਸਾਡੇ ਪਿੰਡ ਦਾ ਸਕੂਲ ਸਮਾਰਟ ਸਕੂਲ ਹੈਗਾ, ਬਹੁਤ ਵਧੀਆ ਪੜ੍ਹਾਈ ਹੁੰਦੀ ਹੈਗੀ ਉੱਥੇ ਅਤੇ ਬਹੁਤ ਵਧੀਆ ਟੀਚਰ ਨੇ, ਬਹੁਤ ਵਧੀਆ ਸਿਸਟਮ ਚੱਲਦਾ ਵਾ। ਜਿ ਟਾਈਮ ਟਾਈਮ 'ਤੇ ਸਾਨੂੰ ਬੁਲਾਉਂਦੇ ਰਹਿੰਦੇ ਅਤੇ ਅਸੀਂ ਟਾਈਮ ਟਾਈਮ 'ਤੇ ਉੱਥੇ ਜਾਂਦੇ ਰਹਿੰਦੇ ਹਾਂ।
ਹੁਣ ਮਨਰੇਗਾ ਦੀ ਗੱਲ ਕਰੀਏ, ਮਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਆ ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਸੋ ਨਜਾਇਜ਼ ਨਾਂ ਪਾਏ ਜਾਂਦੇ ਆ, ਪਰ ਤੁਹਾਡੀ ਅਗਵਾਈ ਦੇ ਵਿੱਚ ਕਿਵੇਂ ਉਪਰਾਲਾ ਕੀਤਾ ਜਾਵੇ?
ਸਾਡੀ ਅਸੀਂ ਉਹਨਾਂ ਲੋਕਾਂ ਦੇ ਨਾਂ ਪਾਵਾਂਗੇ ਜੋ ਯੋਗ ਹੈਗੇ ਨੇ, ਜਿਨ੍ਹਾਂ ਨੂੰ ਜ਼ਰੂਰਤ ਹੈਗੀ ਹੈ ਰੁਜ਼ਗਾਰ ਦੀ।
ਸਰਪੰਚ ਸਾਹਿਬ, ਕੱਚੇ ਕੋਠਿਆਂ ਦੀਆਂ ਗ੍ਰਾਂਟਾਂ ਪਿੰਡਾਂ 'ਚ ਆਈਆਂ, ਨਵੇਂ ਫਾਰਮ ਭਰੇ ਗਏ ਆ। ਆਪ ਜੀ ਦੇ ਪਿੰਡ ਦੇ ਵਿੱਚ ਕਿੰਨੇ ਕੱਚੇ ਕੋਠਿਆਂ ਦੀ ਗ੍ਰਾਂਟ ਆਈ, ਕਿੰਨੇ ਨਵੇਂ ਫਾਰਮ ਭਰੇ ਗਏ?
ਕਾਫੀ ਫਾਰਮ ਭਰੇ ਗਏ, ਜਿੰਨੇ ਵੀ ਕ ਪਿੰਡ ਵਿੱਚ ਕੱਚੇ ਘਰ ਸੀਗੇ, ਤਕਰੀਬਨ ਸਾਰਿਆਂ ਦੇ ਫਾਰਮ ਭਰ ਦਿੱਤੇ ਗਏ ਨੇ।
ਨੌਜਵਾਨਾਂ ਦਾ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਦਾ ਹੁੰਦਾ, ਤੁਹਾਡੇ ਪਿੰਡ 'ਚ ਕਾਫੀ ਨੌਜਵਾਨ ਹੋਣਗੇ, ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਵੇਗਾ?
ਨੌਜਵਾਨਾਂ ਵਾਸਤੇ ਅਸੀਂ ਪਿੰਡ ਵਿੱਚ ਪਲੇਗਰਾਊਂਡ ਬਣਾਈ ਹੈ ਅਤੇ ਜਿਹਦੇ ਵਿੱਚ ਨੌਜਵਾਨ ਬਹੁਤ ਹਿੱਸਾ ਲੈਂਦੇ ਨੇ, ਖੇਡਦੇ ਨੇ, ਅਤੇ ਅਸੀਂ ਚਾਹੁੰਦੇ ਹਾਂ ਕਿ ਨਸ਼ਿਆਂ ਤੋਂ ਦੂਰ ਰਹਿਣ, ਇੱਦਾਂ ਹੀ ਉਹ ਖੇਡ ਕੂਦ ਵਿੱਚ ਭਾਗ ਲੈਣ। ਅਤੇ ਵਾਲੀਬਾਲ ਦੀ ਗਰਾਊਂਡ ਵਿੱਚ ਸ਼ਾਮ ਨੂੰ ਸਾਰੇ ਨੌਜਵਾਨ ਜਾਂਦੇ ਨੇ ਅਤੇ ਬਹੁਤ ਬਹੁਤ ਚਾਅ ਬੱਚਿਆਂ ਨੂੰ ਕਿ ਸਾਡੇ ਪਿੰਡ ਵਿੱਚ ਪਲੇਗਰਾਊਂਡ ਬਣੀ ਹੈ। ਅਤੇ ਮੈਂ ਚਾਹੁੰਦੀ ਹਾਂ ਕਿ ਬੱਚੇ ਸਾਡੇ ਮਤਲਬ ਕਿ ਨਸ਼ਿਆਂ ਤੋਂ ਦੂਰ ਰਹਿਣ, ਇੱਥੋਂ ਬੱਚੇ ਖੇਡ ਕੇ ਪਿੰਡ ਦਾ, ਜ਼ਿਲ੍ਹੇ ਦਾ ਅਤੇ ਪੰਜਾਬ ਦਾ ਨਾਂ ਰੋਸ਼ਨ ਕਰਨ। ਜੋ ਵੀ ਸਮਾਨ ਚਾਹੀਦਾ ਹੋਏਗਾ, ਅਸੀਂ ਮੁਹੱਈਆ ਕਰਾਵਾਂਗੇ। ਜਿੱਥੋਂ ਤੱਕ ਅਸੀਂ ਚਾ ਉਹ ਚਾਹਣਗੇ, ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦੀ ਮਦਦ ਕਰ ਸਕੀਏ।
ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ ਕਚਹਿਰੀਆਂ ਧੱਕੇ ਖਾਣੇ ਪੈਂਦੇ, ਉਹਨਾਂ ਦਾ ਸਮਾਂ ਵੀ ਬਰਬਾਦ ਹੁੰਦਾ ਤੇ ਪੈਸਾ ਵੀ ਬਰਬਾਦ ਹੁੰਦਾ। ਸੋ ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਹੈ, ਕੀ ਫਰਜ਼ ਹੁੰਦਾ, ਕਿਵੇਂ ਦੇਖਦੇ?
ਪਹਿਲੇ ਤਾਂ ਮੇਰੇ ਪਿੰਡ ਦੇ ਲੋਕ ਬਹੁਤ ਵਧੀਆ ਨੇ, ਕੋਈ ਇੱਦਾਂ ਦੇ ਝਗੜੇ ਝੁਗੜੇ ਹੁੰਦੇ ਨਹੀਂ ਹੈਗੇ। ਬਟ ਜੇ ਕੋਈ ਝਗੜਾ ਹੁੰਦਾ ਵੀ ਆ ਤਾਂ ਅਸੀਂ ਚਾਹੁੰਦੇ ਹਾਂ ਕਿ ਉਹ ਪਿੰਡ ਵਿੱਚ ਹੀ ਨਿਪਟਾਇਆ ਜਾਵੇ ਅਤੇ ਲੋਕ ਬਾਹਰ ਨਾ ਜਾਣ, ਜਿਨ੍ਹਾਂ ਨਾਲ ਉਹਨਾਂ ਦੇ ਪੈਸੇ ਵੀ ਬਚਣ ਅਤੇ ਸਮਾਂ ਵੀ ਬਚੇ। ਅਸੀਂ ਆਪਣੇ ਪਿੰਡ ਦੇ ਝਗੜੇ ਆਪਣੇ ਪਿੰਡ ਵਿੱਚ ਹੀ ਨਿਪਟਾਉਣਾ ਜ਼ਰੂਰੀ ਸਮਝਾਂਗੇ।
ਸੈਂਟਰਲ ਗਵਰਨਮੈਂਟ ਜਾਂ ਪੰਜਾਬ ਸਰਕਾਰ ਤੋਂ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਪਿੰਡਾਂ 'ਚ ਹੁੰਦੀਆਂ, ਸੋ ਕਿਤੇ ਨਾ ਕਿਤੇ ਪਿੰਡ 'ਚ ਧੜੇਬੰਦੀ ਹੁੰਦੀ ਹੈ, ਉਹ ਗਰੀਬ ਤੀਕਾਂ ਜਿਹੜੀ ਸਹੂਲਤਾਂ ਪੁੱਜਦਾ ਨਹੀਂ ਹੁੰਦੀ। ਉਹ ਆਪ ਜੀ ਦੀ ਅਗਵਾਈ 'ਚ ਕਿਵੇਂ ਉਪਰਾਲਾ ਕੀਤਾ ਜਾਏਗਾ?
ਸਾਡਾ ਪਿੰਡ ਬਹੁਤ ਵਧੀਆ, ਇਹਦੇ ਵਿੱਚ ਕੋਈ ਧੜੇਬਾਜ਼ੀ ਨਹੀਂ ਹੈਗੀ। ਜਦੋਂ ਵੀ ਕੋਈ ਸਹੂਲਤ ਆਉਂਦੀ ਹੈ, ਅਸੀਂ ਸਾਰਿਆਂ ਤੱਕ ਪਹੁੰਚਾਵਾਂਗੇ, ਭਾਵੇਂ ਕਿਸੇ ਨੇ ਵੋਟ ਪਾਈ ਹੈ ਚਾਹੇ ਨਹੀਂ ਪਾਈ। ਮੇਰੇ ਵਾਸਤੇ ਸਾਰਾ ਪਿੰਡ ਇੱਕ ਹੈ, ਕਿਉਂਕਿ ਮੈਂ ਸਰਪੰਚ ਬਣ ਗਈ, ਮੇਰੇ ਵਾਸਤੇ ਮੈਨੂੰ ਸਭ ਨੇ ਹੀ ਵੋਟਾਂ ਪਾਈਆਂ ਨੇ।
ਜੀ ਸਰਪੰਚ ਸਾਹਿਬ, ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ ਆ, ਸੋ ਆਪ ਜੀ ਦੇ ਪਿੰਡ ਨੂੰ ਲੈ ਕੇ ਕਿਵੇਂ ਦੇਖਦੇ?
ਪਹਿਲੇ ਤਾਂ ਮੈਂ ਬਹੁਤ ਧੰਨਵਾਦੀ ਹਾਂ ਸਰਕਾਰ ਦਾ, ਜਿਨ੍ਹਾਂ ਨੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਸ਼ੁਰੂ ਕੀਤੀ ਹੈ, ਜਿਹਦੇ ਵਿੱਚ ਉਹਨਾਂ ਨੇ ਨੌਜਵਾਨਾਂ ਨੂੰ ਦੱਸਿਆ ਹੈ ਕਿ ਨਸ਼ਿਆਂ ਤੋਂ ਦੂਰ ਰਿਹਾ ਜਾਵੇ। ਅਤੇ ਮੈਂ ਮੇਰਾ ਪਿੰਡ, ਮੈਂ ਗੱਲ ਕਰਦੀ ਹਾਂ ਆਪਣੇ ਪਿੰਡ ਦੀ। ਮੇਰਾ ਪਿੰਡ ਜੋ ਹੈ ਇਹ ਨਸ਼ਿਆਂ ਤੋਂ ਕਾਫੀ ਦੂਰ ਹੈ। ਇਹਦੇ ਵਿੱਚ ਕੋਈ ਵੀ ਨੌਜਵਾਨ ਕੋਈ ਇੱਦਾਂ ਦਾ ਚਿੱਟੇ ਚੁੱਟੇ ਵਰਗਾ ਕੋਈ ਨਸ਼ਾ ਨਹੀਂ ਕਰਦਾ ਅਤੇ ਤਕਰੀਬਨ ਸਾਰੇ ਹੀ ਨੌਜਵਾਨ ਆਪਣੇ ਆਪਣੇ ਕੰਮਾਂ ਕਾਰਾਂ 'ਤੇ ਗਏ ਹੋਏ ਨੇ, ਕੁਝ ਬਾਹਰ ਗਏ ਹੋਏ ਨੇ, ਕੁਝ ਆਰਮੀ 'ਚ ਹੈਗੇ ਨੇ। ਤਾਂ ਤਕਰੀ ਮੇਰੇ ਪਿੰਡ ਵਿੱਚ ਤਾਂ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ।
ਅਹ ਕਿਹੜਾ ਤੁਸੀਂ ਪਹਿਲ ਦੇ ਆਧਾਰ ਤੇ ਪਿੰਡ ਵਿੱਚ ਕੰਮ ਕਰਾਉਣ ਜਾ ਰਹੇ ਹੋ ਜਿਹੜਾ ਪਿੰਡ ਨੂੰ ਲੋੜੀਂਦਾ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਮੇਰੇ ਪਿੰਡ ਵਿੱਚ ਸ਼ਮਸ਼ਾਨ ਘਾਟ ਦੀ ਹਾਲਤ ਬਹੁਤ ਖਰਾਬ ਹੈ ਅਤੇ ਉਹ ਅਸੀਂ ਬਣਾਉਣ ਜਾ ਰਹੇ ਹਾਂ ਅਤੇ ਉਹਨਾਂ ਦੇ ਮਤੇ ਪਾ ਚੁੱਕੇ ਹਾਂ, ਬਟ ਅਜੇ ਤੱਕ ਉਹਨਾਂ ਦਾ ਕੁਛ ਨਹੀਂ ਆਇਆ ਹੈਗਾ। ਜਦੋਂ ਹੀ ਜਿੱਦਾਂ ਹੀ ਸਾਨੂੰ ਕੁਛ ਆ ਜਾਂਦਾ, ਅਸੀਂ ਉਸੇ ਵੇਲੇ ਕੰਮ ਸਟਾਰਟ ਕਰਾ ਦਾਂਗੇ।
ਛੱਪੜ ਦੀ ਸਫਾਈ ਦੀ ਗੱਲ ਕੀਤੀ ਹੈ,
ਹਾਂਜੀ, ਛੱਪੜ ਦੀ ਸਫਾਈ ਕਰਵਾਈ ਅਸੀਂ ਅਤੇ ਕੰਮ ਚੱਲ ਰਿਹਾ ਉਹਦਾ ਵੀ।
ਸੋ ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ? ਪਿੰਡ ਵਾਲਿਆਂ ਨੇ ਤੁਹਾਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਸੋ ਮੈਸੇਜ ਕੀ ਦੇਣਾ ਚਾਹੋਗੇ?
ਮੇਰੇ ਪਿੰਡ ਵਾਲਿਆਂ ਨੇ ਮੈਨੂੰ ਸਰਪੰਚ ਚੁਣ ਕੇ ਮੈਨੂੰ ਬਹੁਤ ਮਾਣ ਦਿੱਤਾ ਹੈ। ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦੀ ਹਾਂ। ਮੈਂ ਚਾਹੁੰਦੀ ਸੀ ਕਿ ਮੈਂ ਸਰਪੰਚ ਬਣਾ ਅਤੇ ਮੈਂ ਇਸ ਪਿੰਡ ਦੇ ਕੰਮ ਕਰਾਂ। ਚਲੋ ਉਹਨਾਂ ਨੇ ਮੈਨੂੰ ਇਹ ਮਾਣ ਬਖਸ਼ਿਆ ਹੈ, ਮੈਨੂੰ ਸਰਪੰਚ ਬਣਾਇਆ ਵਾ ਅਤੇ ਮੈਂ ਉਹਨਾਂ ਦੀਆਂ ਆਸਾਂ ਉਮੀਦਾਂ 'ਤੇ ਪੂਰੀ ਉਤਰਾਂਗੀ।
ਜੀ ਸਰ, ਪਿੰਡ ਦੇ ਲੋਕਾਂ ਭੈਣ ਜੀ ਹੋਣਾਂ ਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਸੋ ਅਹ, ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਦਾਰ ਗੁਰਦੀਪ ਸਿੰਘ ਜੀ, ਪਿੰਡ ਬੈਂਸ। ਸਾਡੀ ਨੂੰਹ ਜਿਹੜੀ ਹੈ ਪ੍ਭਜੋਤ ਕੌਰ, ਉਹ ਸਰਪੰਚ ਵਾਸਤੇ ਚੁਣੀ ਗਈ ਹੈ। ਨਗਰ ਵਾਲਿਆਂ ਨੇ ਬਹੁਤ ਸਮਰਥਨ ਕਰਕੇ ਇਹਨਾਂ ਨੂੰ ਚੁਣਿਆ ਹੈ ਅਤੇ ਅਸੀਂ ਨਗਰ ਵਾਸਤੇ ਹਰ ਇੱਕ ਸੇਵਾ ਜੋ ਵੀ ਸਾਡੇ ਲਾਇਕ ਹੋਏਗੀ, ਅਸੀਂ ਜ਼ਰੂਰ ਕਰਨ ਦੀ ਕਿਰਪਾ ਕਰਾਂਗੇ। ਔਰ ਬਾਕੀ ਨਗਰ ਵਿੱਚ ਅਸੀਂ ਪਲੇ ਗਰਾਊਂਡ ਜਿਹੜਾ ਉਹ ਵਾਲੀਬਾਲ ਗਰਾਊਂਡ ਤਿਆਰ ਹੋ ਚੁੱਕਾ ਹੈ, ਜਿਸ ਵਿੱਚ ਕਾਫੀ ਦੋ ਤਿੰਨਾਂ ਪਿੰਡਾਂ ਦੇ ਬੱਚੇ ਜਿਹੜੇ ਆ ਕੇ ਰੋਜ਼ ਸਵੇਰੇ ਸ਼ਾਮ ਆਪਣਾ ਗੇਮ ਖੇਡਦੇ ਹਨ। ਹੋਰ ਵੀ ਬਾਕੀ ਪਲੇ ਗਰਾਊਂਡ ਵਾਸਤੇ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਉਹ ਵੀ ਥੋੜ੍ਹੇ ਦਿਨਾਂ ਤੱਕ ਤਿਆਰ ਹੋ ਜਾਏਗੀ। ਗਲੀਆਂ ਅਸੀਂ ਦੋ ਗਲੀਆਂ ਬਿਲਕੁਲ ਤਿਆਰ ਕਰ ਰੱਖੀਆਂ, ਜੋ ਕਿ ਬਿਲਕੁਲ ਬਹੁਤ ਵਧੀਆ ਤਿਆਰ ਹੋਈਆਂ ਹਨ। ਤੀਸਰਾ ਜੋ ਸਾਡੇ ਨਗਰ ਦਾ ਜੋ ਛੱਪੜ ਹੈ, ਉਹਦੀ ਬਿਲਕੁਲ ਸਫਾਈ ਕਰਕੇ ਬਰਸਾਤ ਤੋਂ ਪਹਿਲੇ ਪਹਿਲੇ ਆਹ ਬਿਲਕੁਲ ਐਨ ਠੀਕ ਠਾਕ ਕਰਤਾ ਕਿ ਪਾਣੀ ਦੀ ਕੋਈ ਵੀ ਸਮੱਸਿਆ ਜਿਹੜੀ ਆ ਉਹ ਸਾਡੇ ਪਿੰਡ ਵਿੱਚ ਨਾ ਆ ਸਕੇ। ਬਾਕੀ ਸ਼ਮਸ਼ਾਨ ਘਾਟ ਦਾ ਕੰਮ ਹੈ, ਉਹ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਉਹ ਵੀ ਜਦੋਂ ਵੀ ਸਾਨੂੰ ਸਮਾਂ ਲੱਗਾ ਅਤੇ ਗੌਰਮੈਂਟ ਦਾ ਸਹਿਯੋਗ ਥੋੜ੍ਹਾ ਬਹੁਤਾ ਮਿਲਿਆ ਤਾਂ ਅਸੀਂ ਉਹ ਵੀ ਛੇਤੀ ਤੋਂ ਛੇਤੀ ਕੰਪਲੀਟ ਕਰਨ ਦੀ ਕਿਰਪਾਲਤਾ ਕਰਾਂਗੇ।
ਸਰ, ਅ, ਤੁਸੀਂ ਆਮ ਦੇਖਿਆ ਹੋਵੇਗਾ ਪਿੰਡਾਂ ਦੇ ਵਿੱਚ ਲਾਇਬ੍ਰੇਰੀ ਹੁੰਦੀ ਆ, ਸੋਹਣੀ ਪਾਰਕਿੰਗ ਹੁੰਦੀ ਆ, ਬੱਚਿਆਂ ਵਾਸਤੇ ਓਪਨ ਜਿਮ ਹੁੰਦੀ ਆ, ਨੌ ਝੂਲੇ ਲੱਗੇ ਹੁੰਦੇ ਨੇ, ਸੋ ਇੱਕ ਡਿਸਪੈਂਸਰੀ ਹੁੰਦੀ ਆ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ ਦੇ ਵਿੱਚ ਕੋਈ ਇੱਦਾਂ ਦੀ ਸਹੂਲਤ ਹੈਗੀ?
ਸਾਡੇ ਪਿੰਡ ਵਿੱਚ ਲਾਇਬ੍ਰੇਰੀ ਅਜੇ ਤੱਕ ਨਹੀਂ ਹੈ, ਨਾ ਕੋਈ ਅਜੇ ਜਿੰਮ ਦਾ ਉਹੋ ਜਿਹਾ ਕੋਈ ਬੰਦੋਬਸਤ ਹੈ, ਲੇਕਿਨ ਗਰਾਊਂਡ ਦਾ ਅਸੀਂ ਪਾਰਕਿੰਗ ਦਾ ਕਰ ਰਹੇ ਹਾਂ ਤਾਂ ਕਿ ਜੋ ਬੱਚੇ ਨਸ਼ਿਆਂ ਤੋਂ ਰਹਿਤ ਹੋ ਸਕਣ। ਔਰ ਨਸ਼ਿਆਂ ਵਾਸਤੇ ਵੀ ਜੋ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਉਹਦੇ ਵਾਸਤੇ ਵੀ ਪਹਿਲੇ ਵੀ ਇੱਕ ਦੋ ਵਾਰੀ ਇਜਲਾਸ ਕੀਤੇ ਨੇ ਔਰ ਕੱਲ੍ਹ ਫਿਰ ਸਾਡੇ ਪਿੰਡ ਵਿੱਚ ਨਸ਼ਿਆਂ ਵਿਰੁੱਧ ਫਿਰ ਇਜਲਾਸ ਹੋ ਰਿਹਾ, ਜਿਸ ਵਿੱਚ ਪੰ ਸਾਡੇ ਪਿੰਡ ਦੇ ਸਾਰੇ ਬੱਚੇ ਆਉਂਦੇ ਹਨ। ਲੇਕਿਨ ਸਾਡੇ ਪਿੰਡ ਨਸ਼ੇ ਦਾ ਬਿਲਕੁਲ ਬਚਾਅ ਹੈ, ਕੋਈ ਵੀ ਬੱਚਾ ਨਸ਼ਾ ਨਹੀਂ ਚਿੱਟੇ ਦਾ ਕਰਦਾ। ਕੋਈ ਬਹੁਤ ਮਹਾਰਾਜ ਦੀ ਕਿਰਪਾ ਹੈ ਕਿ ਬੱਚੇ ਸਾਡੇ ਪਿੰਡ ਦੇ ਬਿਲਕੁਲ ਸਾਫ਼ ਸੁਥਰੇ ਹਨ, ਨਸ਼ੇ ਤੋਂ ਬਚੇ ਹਨ।
ਤੇ ਸਰ, ਹੁਣ ਤੁਸੀਂ ਕਿਹੜਾ ਪਹਿਲ ਦੇ ਆਧਾਰ ਤੇ ਕੰਮ ਕਰਵਾਉਣ ਜਾ ਰਹੇ ਅਗਲਾ ਜਿਹੜਾ ਦੋ ਤਿੰਨ ਕੰਮ ਕਰੋਗੇ?
ਪਹਿਲ ਦੇ ਆਧਾਰ 'ਤੇ ਸਾਡਾ ਕੰਮ ਹੈ ਸਭ ਤੋਂ ਪਹਿਲੇ ਸ਼ਮਸ਼ਾਨ ਘਾਟ ਦਾ, ਦੂਸਰਾ ਸਾਡੇ ਨਗਰ ਦਾ ਜੋ ਬੱਸ ਸਟੈਂਡ ਹੈ ਉਹਦੀ ਥੋੜ੍ਹੀ ਜਿਹੀ ਹਾਲਤ ਖਸਤਾ ਹੈ। ਇਹ ਦੋ ਕੰਮ ਜਿਹੜੇ ਸਾਡੇ ਬਹੁਤ ਜ਼ਰੂਰੀ ਹਨ। ਬਾਕੀ ਜੋ ਗਲੀਆਂ ਨਾਲੀਆਂ ਦਾ ਕੰਮ ਹੈ ਉਹ ਤੋਂ ਹਮੇਸ਼ਾ ਚੱਲਦਾ ਹੀ ਰਹਿੰਦਾ ਹੈ, ਕੋਈ ਨਾ ਕੋਈ ਇੱਧਰ ਉੱਧਰ ਹੁੰਦਾ ਰਹਿੰਦਾ ਅਤੇ ਇਸ ਕਰਕੇ ਸਭ ਤੋਂ ਪਹਿਲੇ ਸ਼ਮਸ਼ਾਨ ਘਾਟ ਔਰ ਜੋ ਆਪਣਾ ਬੱਸ ਸਟੈਂਡ ਹੈ ਨਗਰ ਦਾ, ਉਹ ਕਰਨਾ ਕਰਨੇ ਜਾ ਰਹੇ ਹਾਂ।
ਸਰ, ਕੱਚੇ ਕੋਠਿਆਂ ਦੀਆਂ ਗ੍ਰਾਂਟਾਂ ਆਪ ਜੀ ਦੇ ਪਿੰਡ 'ਚ ਕਿੰਨੀਆਂ ਆਈਆਂ, ਕਿਹਦੇ ਨਾਵੇਂ ਫਾਰਮ ਭਰੇ ਗਏ?
ਅਸੀਂ ਪੰਦਰਾਂ ਫਾਰਮ ਭਰੇ ਨੇ, ਲੇਕਿਨ ਅਜੇ ਤੱਕ ਕਿਸੇ ਦੀ ਵੀ ਨਵੀਂ ਗ੍ਰਾਂਟ ਸਾਡੇ ਪਿੰਡ 'ਚ ਨਹੀਂ ਆਈ।
ਸੋ ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਪਿੰਡ ਵਾਲਿਆਂ ਨੂੰ ਅਸੀਂ ਮੈ ਇਹ ਮੈਸੇਜ ਦੇਣਾ ਦੇਣਾ ਚਾਹੁੰਦੇ ਹਾਂ ਕਿ ਆਪੋ 'ਚ ਬਿਲਕੁਲ ਮਿਲ ਮਿਲਾਪ ਨਾਲ ਰਹੋ, ਕੋਈ ਵੀ ਦਿੱਕਤ ਆਉਂਦੀ ਹੈ ਸਾਡਾ ਸਹਿਯੋਗ ਕਰੋ, ਮਿਲ ਜੁਲ ਕੇ ਕੰਮ ਜਿਹੜਾ ਕੋਈ ਵੀ ਇੱਧਰ ਉੱਧਰ ਜੋ ਲੜਾਈ ਝਗੜਾ ਵੀ ਹੋ ਜਾਂਦਾ ਤਾਂ ਅਸੀਂ ਆਪਣੇ ਨਗਰ ਵਿੱਚ ਹੀ, ਪਿੰਡ ਵਿੱਚ ਹੀ ਉਹਨੂੰ ਸਮਾਪਤ ਕਰਨ ਦੀ ਕਿਰਪਾਲਤਾ ਕਰਦੇ ਹਾਂ, ਕਿਉਂਕਿ ਨਗਰ ਬਹੁਤ ਸਾਡਾ ਸਹਿਯੋਗ ਦੇ ਰਿਹਾ ਹੈ ਅਤੇ ਅੱਗੇ ਤੱਕ ਵੀ ਅਸੀਂ ਕਿਸੇ ਨੂੰ ਨਹੀਂ ਥਾਣੇ ਪੁਲਿਸ ਤੱਕ ਨਹੀਂ ਜਾਣ ਦਿੰਦੇ। ਨਗਰ ਵਿੱਚ ਹੀ ਜਿਹੜਾ ਪੂਰੀ ਪੰਚਾਇਤ ਬੈਠ ਕੇ ਉਹਦਾ ਫੈਸਲਾ ਕਰ ਲੈਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।